ਹਾਂਜੀ ਫਰੈਂਡ, ਮੈਂ ਨਾ ਸਰਵਿਸ ਰੋਡ ਉਤਰਿਆ ਸੀਗਾ, ਉਰੇ ਉਤਾਰਨਾ ਸਮਾਨ ਮੈਂ ਜਿਹੜਾ ਲੈ ਕੇ ਆਇਆ, ਪਰ ਸਰਵਿਸ ਰੋਡ ਤੇ ਕੁਝ ਨਹੀਂ ਦਿਖ ਰਿਹਾ। ਮੈਂ ਇੱਧਰ ਮੇਨ ਰੋਡ ਆ, ਮੇਨ ਰੋਡ ਵੀ ਨਹੀਂ ਦਿਖ ਰਿਹਾ ਤੇ ਅੱਗੇ ਮੈਂ ਮੁੜਨਾ, ਇੱਥੇ ਤਾਂ ਕੁਝ ਨਹੀਂ ਪਤਾ ਲੱਗ ਰਿਹਾ। ਬੜੀ ਕਲੋਲ ਹੋ ਗਈ ਯਾਰ। ਇੱਕਦਮ ਧੁੰਦ ਗਿਰੀ ਆ, ਇੱਕਦਮ। ਧੁੰਦ ਤਾਂ ਹੈ ਨਹੀਂ ਸੀਗੀ, ਇੱਕਦਮ ਇੱਥੇ ਆਣ ਕੇ ਧੁੰਦ ਗਿਰੀ ਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਅੱਜ ਹੈ ਜੀ ਤਰੀਕ ਛੱਬੀ ਤਰੀਕ ਤੇ ਪੋਹ ਦਾ ਮਹੀਨਾ ਚੱਲ ਰਿਹਾ ਜੀ, ਸ਼ਹੀਦੀ ਦਿਨ ਚੱਲ ਰਹੇ ਨੇ। ਤੇ ਅੱਜ ਆਪਾਂ ਚੱਲੇ ਆਂ ਜੀ। ਪਹਿਲਾਂ ਦੇਖੋ ਤੁਸੀਂ ਧੁੰਦ, ਧੁੰਦ ਕਿੰਨੀ ਪੈ ਰਹੀ ਆ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਅੱਜ ਤਰਨਤਾਰਨ। ਆਪਣੇ ਉਸਤਾਦ ਜੀ ਦਾ ਫੋਨ ਆਇਆ ਸੀਗਾ ਆਪਾਂ ਨੂੰ, ਕੋਈ ਉਹਨਾਂ ਦਾ ਸਮਾਨ ਸਮੂਨ ਲੈ ਕੇ ਆਉਣਾ, ਕਹਿੰਦੇ ਤੈਨੂੰ ਜਾ ਕੇ ਆ। ਮੈਂ ਕਿਹਾ ਉਸਤਾਦ ਜੀ ਜਾ ਆਉਂਦੇ ਆ ਜ਼ਰੂਰ। ਤੇ ਹੁਣ ਇਸ ਟਾਈਮ ਵੱਜ ਗਏ, ਟਾਈਮ ਸਵੇਰ ਦੇ ਵੱਜ ਗਏ ਨੌਂ ਜੀ। ਧੁੰਦ ਹੈ ਪੂਰੀ, ਇਸ ਕਰਕੇ ਆਪਾਂ ਲੇਟ ਨਿਕਲੇ ਹਾਂ ਧੁੰਦ ਕਰਕੇ ਹੀ। ਇਹ ਧੁੰਦ ਦੀ ਦਿੱਕਤ ਬੜੀ ਰਹਿੰਦੀ ਆ। ਤੇ ਅੱਜ ਆਪਾਂ ਇਕੱਲੇ ਜਾ ਰਹੇ ਹਾਂ ਤੇ ਇਕੱਲੇ ਨਹੀਂ ਵਾਪਸ ਆਉਣਾ। ਦੇਖਦੇ ਹਾਂ, ਗੱਲਾਂ ਬਾਤਾਂ ਮਾਰਦੇ ਜਾਵਾਂਗੇ ਇਕੱਲੇ ਆਪਸੀ, ਤੁਹਾਡੇ ਨਾਲ ਕੁਛ ਦੇ ਦ੍ਰਿਸ਼ ਦਿਖਣਗੇ, ਉਹ ਦਿਖਾ ਦਾਂਗੇ ਤੁਹਾਨੂੰ। ਨਹੀਂ ਫਿਰ ਜਿੱਥੇ ਆਪਾਂ ਲੋਕੇਸ਼ਨ ਤੇ ਜਾਣਾ, ਉੱਥੇ ਜਾ ਕੇ ਦੇਖਾਂਗੇ ਕਿਆ ਸਿਸਟਮ ਹੈ।
ਕਿਸੇ ਤੋਂ ਮੋਤੀ ਦਾਣੇ ਵੇ, ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਓ ਜਾਣੇ।
ਉਤਰੀ ਜੇ ਬੰਨਾ ਪੁਰੀਆਂ ਪਾਰ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ।
ਦੇਖੋ ਜੀ, ਵਾਹਿਗੁਰੂ ਦਾ ਲੰਗਰ ਚੱਲ ਰਿਹਾ ਜੀ, ਗੰਨੇ ਦਾ ਰਸ ਖੰਨੇ ਕੋਲ ਆ।
ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਗੰਨੇ ਦਾ ਰਸ ਚੱਲ ਰਿਹਾ ਜੀ, ਗੰਨੇ ਦਾ ਰਸ ਪੀਂਦੇ ਆਪਾਂ, ਫਿਰ ਚੱਲਾਂਗੇ ਅੱਗੇ।
ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜ਼ੋਰ।
ਲੈ ਯਾਰ ਆ ਜਾ।
ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਲੁਧਿਆਣੇ। ਲੁਧਿਆਣੇ ਤੋਂ ਨਿਕਲਾਂਗੇ ਹੁਣ ਬਾਹਰੇ ਬਾਹਰ ਫਿਲੌਰ ਜਲੰਧਰ ਨੂੰ। ਹਾਂਜੀ ਦੋਸਤੋ, ਆਪਾਂ ਪਹੁੰਚਣ ਵਾਲੇ ਹਾਂ ਜੀ ਲਾਡੋਵਾਲ ਟੂਲ ਟੈਕਸ ਤੇ। ਤੇ ਅੱਗੇ ਸਤਲੁਜ ਰਾਵੀ ਆ ਰਿਹਾ ਜੀ। ਸਤਲੁਜ ਰਾਵੀ ਦੇ ਕਾਰਨ ਦੇਖੋ ਇੱਥੇ ਧੁੰਦ ਗਿਰ ਗਈ। ਟਾਈਮ ਵੀ ਸਵਾ ਦਸ ਹੋ ਗਏ। ਆਪਾਂ ਲਾਡੋਵਾਲ ਟੂਲ ਟੈਕਸ ਤੇ ਪਹੁੰਚ ਗਏ ਹਾਂ ਜੀ। ਟੂਲ ਟੈਕਸ ਤੇ ਪਹੁੰਚ ਗਏ ਹਾਂ, ਪਰ ਟੂਲ ਟੈਕਸ ਵੀ ਨਹੀਂ ਦਿਖ ਰਿਹਾ, ਲਾਗ ਤੋਂ ਹੀ ਦਿਖ ਨਹੀਂ ਦਿਖ ਰਿਹਾ, ਇੰਨੀ ਧੁੰਦ ਗਿਰ ਗਈ ਇੱਥੇ ਜੀ। ਲਾਡੋਵਾਲ ਟੂਲ ਟੈਕਸ ਹੈਗਾ ਜੀ ਦੋ ਸੌ ਤੀਹ ਤਿੰਨ ਸੌ ਪੰਤਾਲੀ, ਅਪ ਡਾਊਨ ਦਾ ਤਿੰਨ ਸੌ ਪੰਤਾਲੀ ਆ। ਸਿੰਗਲ ਤੁਸੀਂ ਜਾਓਗੇ, ਸਿੰਗਲ ਤੁਹਾਡਾ ਲੱਗੇਗਾ ਦੋ ਸੌ ਤੀਹ ਰੁਪਈਆ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਇਹ ਜੀ ਸਤਲੁਜ ਰਾਵੀ, ਔਰ ਇਹ ਪੂਰੀ ਧੁੰਦ ਆ ਜੀ ਇੱਧਰ, ਨੀਚੇ ਤਾਂ ਕੁਝ ਨਹੀਂ ਦਿਖ ਰਿਹਾ, ਪੂਰੀ ਧੁੰਦ ਹੈ।
ਹਾਂਜੀ ਦੋਸਤੋ, ਆਪਾਂ ਇਸ ਟਾਈਮ ਫਿਰ ਰਹੇ ਹਾਂ ਜਲੰਧਰ। ਜਲੰਧਰ ਪਹੁੰਚ ਗਏ ਹਾਂ ਜੀ। ਜਲੰਧਰ ਐਂਟਰ ਹੋ ਕੇ ਅੱਗੇ ਆ ਗਏ ਹਾਂ। ਇਹ ਅੰਮ੍ਰਿਤਸਰ ਰੋਡ ਤੇ ਆ, ਅੰਮ੍ਰਿਤਸਰ ਜਾ ਰਿਹਾ ਇਹ ਹਾਈਵੇ ਸਿੱਧਾ। ਹੈ ਕੋਈ ਹਿਸਾਬ ਕਿੰਨੇ ਕੱਟੇ ਹੋਣਗੇ ਇਹਦੇ ਵਿੱਚ ਟਰਾਲੇ ਦੇ? ਦੋ, ਚਾਰ, ਛੇ, ਅੱਠ, ਦਸ, ਬਾਰਾਂ, ਬਾਈ ਟਾਇਰ ਨੇ ਬਾਈ। ਰੁਕੇ ਆ ਰਸਤੇ 'ਚ ਜੀ, ਇੱਥੇ ਚੱਲ ਰਿਹਾ ਦੁੱਧ ਦਾ ਲੰਗਰ, ਇਹ ਬਾਈ ਕਰ ਰਹੇ ਨੇ ਸੇਵਾ। ਹਮ, ਆਪਾਂ ਕਰਤਾਰਪੁਰ ਪਹੁੰਚ ਗਏ ਜੀ, ਕਰਤਾਰਪੁਰ। ਇਹ ਦੇਖੋ, ਇਹ ਟਰੈਕਟਰ ਜਾ ਰਿਹਾ ਤੇ ਡਬਲ ਪੋਜੀਸ਼ਨ ਬਣਾ ਰੱਖਿਆ ਬਾਈਆਂ ਨੇ, ਉੱਪਰ ਰੈਸਟ ਕਰ ਰਹੇ ਨੇ, ਨੀਚੇ ਬੈਠੇ ਨੇ। ਇਹ ਮੇਰੇ ਖਿਆਲ ਅੰਮ੍ਰਿਤਸਰ ਹੀ ਜਾ ਰਿਹਾ ਜੀ। ਵਧੀਆ ਸਿਸਟਮ ਬਣਾਇਆ ਹੋਇਆ। ਵੈਸੇ ਚਲਾਉਣ ਵਾਲਾ ਬੰਦਾ ਵਧੀਆ ਹੋਣਾ ਚਾਹੀਦਾ ਟਰੈਕਟਰ ਵਾਲਾ, ਕਿਉਂਕਿ ਜਿਹੜੇ ਮੁੰਡੇ ਨਾ ਨਾ ਮਸ਼ਹੂਰ ਮਾਤਾ ਥੋੜ੍ਹਾ ਜਿਹਾ ਜ਼ਿਆਦਾ ਖਿੱਚਦੇ ਨੇ। ਬਾਈ ਦੀ ਚਲਾਈ ਠੀਕ ਆ, ਨਾਰਮਲ ਸਪੀਡ ਤੇ ਜਾ ਰਿਹਾ, ਇੰਨੀ ਕੁ ਠੀਕ ਆ, ਕਿਉਂਕਿ ਪਰਿਵਾਰ ਹੈ ਜੀ, ਕਈ ਪਰਿਵਾਰ ਹੁੰਦੇ ਨੇ, ਸੇਫਟੀ ਜ਼ਰੂਰੀ ਆ ਬੱਚਿਆਂ, ਪਰਿਵਾਰ ਚਲਾਉਣ ਵਾਲਾ ਵਧੀਆ ਹੋਣਾ ਚਾਹੀਦਾ ਬੰਦਾ ਜੀ। ਬਹੁਤ ਵਧੀਆ ਤਰੀਕੇ ਨਾਲ, ਕੋਈ ਜ਼ਿਆਦਾ ਸਪੀਡ ਨਾਲ ਨਹੀਂ ਜਾ ਰਿਹਾ ਹੈਗਾ। ਸਾਰੇ ਉੱਪਰ ਰੈਸਟ ਕਰ ਰਹੇ, ਨੀਚੇ ਬਣਾ ਡਬਲ ਪੋਜੀਸ਼ਨ ਬਣਾ ਰੱਖਿਆ ਟਰੈਕਟਰ 'ਚ।
ਮੈਂ ਨਹੀਂ ਕਿਸੇ ਤੋਂ ਡਰਦੀ ਹਾਂ।
ਇਹ ਦੁਪਹਿਰ ਦੇ ਵੱਜ ਗਏ ਨੇ ਬਾਰਾਂ, ਧੁੰਦ ਹਜੇ ਵੀ ਨਹੀਂ ਗਈ ਜੀ। ਆਪਾਂ ਫਿਰ ਰਹੇ ਹਾਂ ਤਰਨਤਾਰਨ ਜੰਡਿਆਲਾ ਤੇ ਗੋਇੰਦਵਾਲ ਰੋਡ ਤੇ, ਸਿੰਗਲ ਰੋਡ ਹੈ। ਕਈ ਵਾਰ ਆਪਾਂ ਲਾਲਚ ਕਰ ਲੈਂਦੇ ਵੀ ਸਿੰਗਲ ਵੀ ਪੰਜ ਚਾਰ ਕਿਲੋਮੀਟਰ ਚੱਲ ਰਿਹਾ, ਵਿੱਚ ਦੀ ਛੋਟੇ ਰਸਤੇ ਚੱਲਦੇ ਆ, ਪਰ ਅਗਰ ਦੇਖਿਆ ਜਾਏ, ਅਗਰ ਹੁਣ ਤਾਂ ਚਲੋ ਦਿਨ ਚੜ੍ਹਿਆ ਹੋਇਆ, ਅਗਰ ਧੁੰਦ ਹੋਵੇ ਤਾਂ ਇਹੋ ਜਿਹੇ ਰਸਤੇ ਤੇ ਆਉਣਾ ਤਾਂ ਖਤਰਨਾਕ ਹੀ ਹੈ। ਆਪਾਂ ਨੂੰ ਇੱਧਰੋਂ ਪੰਜ ਸੱਤ ਕਿਲੋਮੀਟਰ, ਖੈਰ ਦਸ ਕਿਲੋਮੀਟਰ ਘੱਟ ਦਿਖਾ ਰਿਹਾ ਸੀਗਾ, ਆਪਾਂ ਇਸ ਕਰਕੇ ਇੱਧਰ ਦੀ ਗੱਡੀ ਪਿੱਛੇ ਦੀ ਪਾ ਲਈ। ਅਗਰ ਹਾਈਵੇ ਤੇ ਜਾਂਦੇ ਵਧੀਆ ਰਹਿੰਦੇ, ਤਰਨਤਾਰਨ ਉੱਪਰ ਦੀ ਜਾਣਾ, ਤਰਨਤਾਰਨ ਤੋਂ ਅੱਗੇ ਸੀਗਾ, ਇਸ ਕਰਕੇ ਲਾਲਚ ਜਦੋਂ ਲੋਕੇਸ਼ਨ ਦੇਖਿਆ ਉਹ ਲਾਲਚ ਵਿੱਚ ਸ਼ਾਰਟਕਟ ਦਿਖਾ ਰਿਹਾ ਸੀ ਇਹ ਰਸਤਾ ਵਗ ਜਾਓ, ਪਰ ਇਹ ਰਸਤਾ ਮੈਨੂੰ ਠੀਕ ਨਹੀਂ ਲੱਗਿਆ, ਛੋਟਾ ਰਸਤਾ ਆਇਆ। ਟਾਈਮ ਉਧਰ ਇਹ ਸੀਗਾ ਟੋਲ ਟਾਲ ਲੱਗ ਜਾਂਦੇ ਦੋ, ਚਲੋ ਦੋ ਤਿੰਨ ਸੌ ਦੋ ਸੌ ਰੁਪਏ ਦਾ ਖਰਚਾ ਹੈ ਸੀਗਾ, ਡੇਢ ਸੌ ਦਾ ਹੋਰ, ਪਰ ਮੈਨੂੰ ਮੇਰਾ ਖਿਆਲ ਰੋਡ ਹਾਈਵੇ ਠੀਕ ਸੀਗਾ। ਬਾਕੀ ਸ਼ਾਮ ਜਦੋਂ ਮੁੜਾਂਗੇ ਦੇਖਦੇ ਹਾਂ ਪਰਮਾਤਮਾ ਕੀ ਕਰਦਾ, ਇਹ ਰਸਤਾ ਠੀਕ ਸੀਗਾ ਜਾਂ ਆਉਂਦੇ ਹੋਏ ਉਧਰ ਦੀ ਆਵਾਂਗੇ, ਕਿਹੜਾ ਠੀਕ ਲੱਗੇਗਾ ਸ਼ਾਮੀ ਦੱਸਾਂਗੇ। ਹੁਣ ਤਾਂ ਦਿਲ ਕਰ ਰਿਹਾ ਵੀ ਉਧਰ ਜਾਣਾ ਸੀਗਾ, ਬਾਕੀ ਦੇਖਦੇ ਹਾਂ ਜੀ। ਇਹ ਦੇਖੋ ਕਿੱਡਾ ਸਿਸਟਮ ਹੈ ਜੀ, ਇਹ ਪੁਲ ਪਾਲ ਤਿਆਰ ਹੋ ਰਿਹਾ ਅੱਗੇ, ਉਹ ਲੈ ਕੇ ਜਾ ਰਹੇ ਪੁਲੀ ਇਹਨਾਂ ਦੀ ਜਿਹੜੀ ਉੱਪਰ ਰੱਖੀ ਜਾਏਗੀ ਪੁਲ ਦੇ। ਕਿਆ ਸਿਸਟਮ ਆ, ਕਿਆ ਸਿਸਟਮ ਆ, ਕਿਆ ਸਿਸਟਮ ਆ। ਇਹ ਆ ਗਏ ਜੀ ਆਪਾਂ, ਇਹ ਹੈਗੀ ਆ ਬਿਆਸ ਰਾਵੀ। ਚਲੋ ਹੁਣ ਬਿਆਸ ਬਿਆਸ ਬਹੁਤ ਤਕੜਾ ਪੁਲ ਆ ਜੀ ਬਿਆਸ ਰਾਵੀ, ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਪੌਣੇ ਕਿਲੋਮੀਟਰ ਦਾ ਪੁਲ ਬਣਿਆ ਹੋਇਆ, ਪੌਣੇ ਕਿਲੋਮੀਟਰ ਦਾ। ਪਾਣੀ ਵੀ ਚੱਲ ਰਿਹਾ। ਹੁਣ ਇਹ ਨਹੀਂ ਪਤਾ ਤੇ ਰੋਡ ਤੇ ਉਤਰ ਸਕਦੇ ਨਹੀਂ ਉਤਰ ਸਕਦੇ।
ਜਿਹੜੇ ਸ਼ਹਿਰ 'ਚ ਹੁਣ ਆਪਾਂ ਨਿਕਲੇ ਆ ਨਾ, ਮੈਨੂੰ ਉਰੇ ਡਾਊਟ ਐਂ ਦਿਮਾਗ ਜਿਹਾ ਘੁੰਮੀ ਜਾ ਰਿਹਾ ਸੀ। ਦਿਮਾਗ ਇਸ ਕਰਕੇ ਘੁੰਮ ਰਿਹਾ ਸੀਗਾ, ਆਪਾਂ ਜਾਂਦੇ ਸੀਗੇ ਫਤਿਹਾਬਾਦ। ਫਤਿਹਾਬਾਦ ਹੈ ਹਰਿਆਣੇ ਦਾ ਪਿੰਡ। ਹਰ ਪਤਾ ਤਾਂ ਹੈ ਵੀ ਪੰਜਾਬ 'ਚ ਘੁੰਮ ਰਿਹਾ, ਫਿਰ ਵੀ ਸੋਚੀ ਜਾਣਾ ਯਾਰ ਇਹ ਹਰਿਆਣੇ 'ਚ ਕਿੱਦਾਂ ਆ ਗਏ। ਦਿਮਾਗ ਨਹੀਂ ਕਈ ਵਾਰੀ ਕੰਮ ਕਰਦਾ, ਉਲਝਣ ਜਿਹੀ ਹੋ ਗਈ। ਮੈਂ ਯਾਰ ਸੋਚੀ ਜਾਣਾ ਯਾਰ, ਫਿਰ ਸੋਚਿਆ ਫਤਿਹਾਬਾਦ, ਹੁਣ ਦੇਖਿਆ ਵੀ ਪੰਜਾਬ ਦਾ ਹੀ ਆ, ਹਰਿਆਣੇ 'ਚ ਵੀ ਫਤਿਹਾਬਾਦ ਹੈਗਾ ਤੇ ਪੰਜਾਬ ਵਿੱਚ ਇੱਧਰ ਤਰਨ ਤਾਰਨ ਵਾਲੀ ਸਾਈਡ ਫਤਿਹਾਬਾਦ, ਹੋਰ ਵੀ ਹੋ ਸਕਦੇ ਨੇ, ਪਰ ਉਰੇ ਮੈਨੂੰ ਦੂਰ ਆ ਆਣ ਕੇ ਐਂ ਲੱਗੀ ਆ ਯਾਰ ਮੈਂ ਹਰਿਆਣੇ 'ਚ ਤਾਂ ਨਹੀਂ ਆ ਗਿਆ, ਵੀ ਗੱਡੀਆਂ ਤਾਂ ਸਾਰੀ ਪੰਜਾਬ ਦੀਆਂ ਫਿਰ ਰਹੀਆਂ ਨੇ। ਇਹ ਜੀਪ ਆ ਗਈ ਜੋਂਗਾ ਯਾਰ, ਯਾਰ ਸੁੱਖ ਨਾਲ
Take the next left.
ਯਾਰ। ਜਿਹੜਾ ਨਾ ਆਪਾਂ ਜਿਸ ਟਾਈਮ ਸਿੱਖੇ ਤੀ ਇਹ ਗੱਡੀ ਦੋ ਹਜ਼ਾਰ ਬਾਰਾਂ ਚ ਆਪਾਂ ਚਲਾਈ ਸੀਗੀ ਲੋਡ ਵਾਲੀ ਗੱਡੀ, ਪਿਕਅਪ ਟਾਟਾ ਏਸ, ਅੱਜ ਉਹੀ ਸਿਸਟਮ ਹੋ ਗਿਆ। ਆਪਣੇ ਉਸਤਾਦ ਨੇ ਭੇਜਿਆ ਆਪਾਂ ਨੂੰ ਇੱਥੇ ਕੋਈ ਸਮਾਨ ਚੱਕ ਕੇ ਲੈ ਜਾਣਾ ਸੀਗਾ ਛੋਟਾ ਮੋਟਾ। ਯਾਰ ਉਰੇ ਲੋਕੇਸ਼ਨ ਤੇ ਆ ਗਿਆ ਮੈਂ, ਉਰੇ ਤਾਂ ਕੁਝ ਹੈ ਹੀ ਨਹੀਂ, ਖਾਲੀ ਪਿਆ ਉਰੇ, ਦਿਖੇ ਨਹੀਂ ਰਿਹਾ ਕੁਛ ਯਾਰ। ਕੰਮ ਉਲਝਣ ਵਾਲਾ ਜਿਹਾ ਹੋ ਗਿਆ ਯਾਰ, ਮੈਂ ਕਿੱਥੇ ਜਾਂ ਸਮਝ ਨਹੀਂ ਰਹੀ ਗੱਲ ਮੈਨੂੰ ਤਾਂ। ਇਹ ਤਾਂ ਬਾਹਰ ਦੇ ਕੁੱਤੇ ਤੋਂ ਵੈਸੇ ਡਰ ਲੱਗਦਾ ਕੁਛ ਉਹਦਾ। ਜੀ ਆਪਣੇ ਉਸਤਾਦ ਜੀ ਨੇ ਆਪਾਂ ਨੂੰ ਪਿਕਅਪ ਵਾਲੀ ਗੱਡੀ ਵਾਲਾ ਕੰਮ ਯਾਦ ਕਰਾ ਦਿਆ, ਜਦੋਂ ਪਿਕਅਪ ਚਲਾਉਂਦੇ ਸੀਗੇ ਸੇਮ ਹੀ ਐਂ ਨਾ ਟਿਕਾਣੇ ਲੱਭਣੇ, ਸਾਈਡਾਂ ਤੇ ਜਾਣਾ। ਉਸ ਟਾਈਮ ਆਪਾਂ ਕਰਦੇ ਸੀਗੇ ਟਾਵਰਾਂ ਦਾ ਟਾਵਰਾਂ ਦਾ ਸਮਾਨ ਇੱਧਰ ਉੱਧਰ ਲੈ ਕੇ ਜਾਂਦੇ ਸੀਗੇ। ਅੱਜ ਥੋੜੀ ਛੋਟੀ ਆਈਟਮ ਲੈਣ ਆਏ ਆ, ਪਹੁੰਚ ਗਏ ਜੀ ਡੈਸਟੀਨੇਸ਼ਨ ਤੇ, ਕੀ ਕਹਿੰਦੇ ਉਹਨੂੰ ਯਾਰ ਇੰਗਲਿਸ਼ 'ਚ, ਆਪਣੇ ਟਿਕਾਣੇ ਤੇ ਪਹੁੰਚ ਗਏ ਵੈਸੇ ਸਮਝੋ। ਤੇ ਦੋਸਤੋ ਆਪਾਂ ਪਹੁੰਚ ਗਏ ਜਿੱਥੇ ਆਪਣਾ ਅੱਡਾ ਸੀਗਾ, ਜਿਹੜਾ ਫਾਰਮ ਦੀ ਲੋਕੇਸ਼ਨ ਸੀਗੀ। ਤੇ ਗੱਲ ਹੋਈ ਕਿ ਜਿੱਦਾਂ ਆਪਾਂ ਕਹਿੰਦੇ ਨੇ ਆਪਣੇ ਰਾਜਪੁਰੇ ਪਟਿਆਲੇ 'ਚ ਕਹਿੰਦੇ ਆ ਛੱਡਣਾ ਕਿੱਥੇ ਆ, ਇੱਥੇ ਭਰਾ ਕਹਿੰਦੇ ਨੇ ਖੜਨਾ ਕਿੱਥੇ ਆ। ਅਲੱਗ ਅਲੱਗ ਬੋਲੀ ਹੈ, ਪੰਜਾਬ ਦੀ ਆ ਬੋਲੀ ਅਲੱਗ ਅਲੱਗ। ਇਹ ਬਾਰਡਰ ਏਰੀਆ ਆ ਗਿਆ ਤਕਰੀਬਨ, ਤਰਨਤਾਰਨ ਅੰਮ੍ਰਿਤਸਰ ਏਰੀਏ 'ਚ ਆ ਗਏ। ਹਾਂ ਬੜਾ ਨਾ ਆਪਣਾ ਕੀ ਕਹਿੰਦੇ ਆ ਕਰਤਾਰਪੁਰ ਤੋਂ ਅੱਗੇ ਟੱਪ ਗਏ ਗੋਇੰਦਵਾਲ ਨੂੰ ਨਿਕਲਿਆ, ਮੈਂ ਦੇਖਿਆ ਮੈਂ ਗਲਤ ਵੜ ਗਿਆ ਸਿੰਗਲ ਰੋਡ ਤੇ, ਸਾਰਾ ਸਿੰਗਲ ਰੋਡ ਹੈ, ਸਾਰਾ ਹੀ ਸਿੰਗਲ ਹੈ।
ਇਹ ਸਿੰਗਲ ਸਿੰਗਲ ਹੀ ਆ।
ਤੇ ਧੁੰਦ ਵੀ ਹੁਣ ਹਟੀ ਆ ਤਕਰੀਬਨ, ਧੁੰਦ ਵੀ ਨਹੀਂ ਹਟ ਰਹੀ ਰੋਡ ਤੇ। ਫਿਰ ਮੈਂ ਜਦੇ ਮੋੜ ਬਣਾ ਲਿਆ, ਪਰ ਹੁਣ ਬਾਹਰ ਨਿਕਲਾਂਗਾ ਤਰਨਤਾਰਨ ਤੋਂ ਹੀ ਨਿਕਲਾਂਗਾ।
ਹੂੰ ਹੂੰ ਹੂੰ।
ਚਾਹ ਪੀ ਕੇ ਚੱਲਦੇ ਹਾਂ ਜੀ, ਸਰ ਜੀ ਆ ਰਹੇ, ਸਰ ਨੂੰ ਮਿਲਦੇ ਹਾਂ, ਫਿਰ ਚੱਲਦੇ ਹਾਂ ਜੀ।
ਬਾਬੇ ਜਗਤਾਰ ਸਿੰਘ ਕਾਲਸੇ ਵਾਲਿਆਂ ਨੇ ਪ੍ਰਾਈਵੇਟ, ਤੇ ਉਹਦੇ ਵਿੱਚ ਪਹਿਲਾਂ ਸਾਡੇ ਇਹਨਾਂ ਨੂੰ ਮਾਝੇ ਵਾਲੀ ਜਥੇਬੰਦੀ ਨੂੰ।
ਹਾਂਜੀ ਹਾਂਜੀ। ਤੇ ਆਪਾਂ ਬੈਠੇ ਹਾਂ ਜੀ, ਬੈਠੇ ਕਿਆ ਭਰਾ ਨੇ ਨਾ ਆਪਾਂ ਨੂੰ ਕਹਿੰਦਾ ਵੀ ਦੇਖੋ ਜਿੱਦਾਂ ਆਪਾਂ ਲੈਣਾ ਬਿੱਲ, ਆਪਾਂ ਥੋੜੀ ਆਈਟਮ ਲੈ ਕੇ ਜਾਣੀ ਇੱਥੋਂ। ਭਰਾ ਨੇ ਕਹਿੰਦਾ ਮੰਜੇ ਤੇ ਪੈ ਜਾ ਵੀਰੇ, ਘੰਟਾ ਅੱਧਾ ਘੰਟਾ ਪੌਣਾ ਘੰਟਾ ਲੱਗ ਜਾਏਗਾ। ਤੇ ਅਸੀਂ ਗੱਲਾਂ ਕਰ ਰਹੇ ਹਾਂ ਭਿਖਾਰੀਆਂ ਦੀ ਗੱਲ ਚੱਲ ਰਹੀ ਸੀਗੀ, ਜਦੋਂ ਭਰਾ ਦੀ ਵੀਡੀਓ ਦੇਖਦੇ ਆ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਤੁਹਾਨੂੰ ਪਤਾ ਆਪਣਾ ਫਤਿਹਗੜ੍ਹ ਸਾਹਿਬ, ਉਹਨਾਂ ਦੀ ਪਕੜ ਰਿਹਾ ਭਿਖਾਰੀਆਂ ਨੂੰ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਫਿਰ ਅਸੀਂ ਇਹ ਸੋਚ ਰਹੇ ਹਾਂ ਯਾਰ ਵੀ ਇਹ ਤਾਂ ਭਿਖਾਰੀਆਂ ਦਾ ਸੀਜ਼ਨ ਹੁੰਦਾ, ਜਿੱਦਾਂ ਕਦੇ ਫਤਿਹਗੜ੍ਹ ਸਾਹਿਬ ਆ ਗਏ, ਹੁਣ ਸ਼ਹੀਦੀ ਦਿਨ ਨੇ, ਹਾਂ, ਉਹ ਤੋਂ ਬਾਅਦ ਹੋਲਾ ਮਹੱਲਾ ਅਨੰਦਪੁਰ ਸਾਹਿਬ, ਇਹਦਾ ਮਤਲਬ ਤਾਂ ਇਹ ਸੀਜ਼ਨ ਲਾਉਣ ਆਉਂਦੇ ਨੇ।
ਹੋਲਾ ਮਹੱਲਾ, ਵਿਸਾਖੀ,
ਜਿੱਦਾਂ ਆਪਣਾ ਬੰਦਾ ਕਿਤੇ ਕਪੈਨ 'ਤੇ, ਹਾਂ, ਮੰਡੀ 'ਚ ਲਾਉਂਦਾ ਸੀਜ਼ਨ ਜਾਂ ਕਪੈਨ 'ਤੇ ਜਾਂਦਾ, ਇਹ ਮੰਗ 'ਤੇ ਆਪਣਾ ਸੀਜ਼ਨ ਲਾਉਣ ਆਉਂਦੇ ਨੇ।
ਮੰਡੀਆਂ ਸੀਜ਼ਨ ਲਾਉਂਦਾ।
ਦੇਖ ਲਓ ਹੈਂ, ਹਰ ਪੈਸੇ ਬਣਾ ਕੇ ਜਾਂਦੇ ਨੇ, ਐ ਨਹੀਂ ਜਾਂਦੇ ਹੈਗੇ। ਆਪਣਾ ਬੰਦਾ ਮਿਹਨਤ ਕਰਕੇ ਪੈਸਾ ਕਮਾਉਣਾ ਔਖਾ ਬੰਦੇ ਨੂੰ ਅੱਜ ਦੇ ਟਾਈਮ 'ਚ, ਇਹ ਮੰਗ ਕੇ ਕਮਾ ਕੇ ਜਾਂਦੇ ਨੇ ਪੂਰਾ ਪੈਸਾ।
ਉਹ ਲੱਭ ਜਾਣੀ ਆ।
ਜਿਹੜਾ ਆਪਾਂ ਪਲਾਂਟ 'ਚ ਖੜ੍ਹੇ ਆ ਨਾ, ਇਹ ਲੁਧਿਆਣੇ ਦਾ ਪਲਾਂਟ ਆ। ਇੱਥੇ ਬੀਜ ਬੂਜ ਸਾਰੇ ਮਿਲਦੇ ਲਾਉਂਦੇ, ਖਰਬੂਜੇ ਦਾ, ਮਟਰੇ ਦਾ ਬੀਜ, ਹੋਰ ਜਿਹੜੇ ਵੀ ਫਸਲ ਦੇ ਬੀਜ ਹੁੰਦੇ ਤਕਰੀਬਨ ਇੱਥੇ ਹੀ। ਸਰਕਾਰੀ ਸਿਸਟਮ ਆ ਉਰੇ।
ਸਤਿ ਸ੍ਰੀ ਅਕਾਲ। ਹਾਂ, ਠੀਕ ਹੈ। ਇਹ ਸਾਰਿਆਂ ਨੂੰ ਦੋ ਭੱਜੇ ਲੱਗ ਗਏ। ਸਭ ਤੋਂ ਵਾਲਾ ਬੀਜ ਆਈ ਸੁਣ ਆਹ ਤੁਸੀਂ ਤੇ ਆ ਬੀਜ ਨੇ ਦਾਣੇ ਅੱਧੇ ਲਿਖੇ ਓਏ, ਇਹ ਦੇ ਤੂੰ ਬੰਨੇ ਵਾਟੇ ਦੇ।
ਤੋਂ ਦੋ ਘੰਟੇ ਦੀ ਵੇਟ ਕਰਨ ਤੋਂ ਬਾਅਦ ਅਫਸਰ ਸਾਹਿਬ ਉਹਨਾਂ ਨੇ ਆਉਣ ਦਾ, ਇਹਨਾਂ ਦਾ ਫਾਰਮ ਫੂਰਮ ਆਪਣਾ ਬਿੱਲ ਲੈਣਾ ਸੀਗਾ। ਚਲੋ ਜੀ, ਆਪਾਂ ਆਈਟਮ ਲੈ ਕੇ ਜਾ ਰਹੇ ਹਾਂ। ਦੋ ਘੰਟੇ ਦੀ ਵੇਟ ਕਰਨ ਤੋਂ ਬਾਅਦ ਹੁਣ ਆਪਾਂ ਚਾਹ ਪੀ ਰਹੇ ਹਾਂ। ਚਾਹ ਪੀ ਕੇ ਹੁਣ ਚੱਲਦੇ ਹਾਂ। ਦੇਖੋ, ਆਪਾਂ ਨੂੰ ਮੈਨੂੰ ਲੱਗਦਾ ਸੋਚ ਰਿਹਾ ਸੀ ਕਿ ਧੁੰਦ ਕਾਰਨ ਨਾ ਜਲਦੀ ਕਰ ਰਿਹਾ ਸੀਗਾ ਜਾਣ ਦੀ, ਮੈਂ ਜਲਦੀ ਨਿਕਲਣਾ, ਫਿਰ ਵੀ ਇੱਥੇ ਦੋ ਘੰਟੇ ਲੇਟ ਹੋ ਗਏ। ਅਤੇ ਹੁਣ ਆਪਾਂ ਨਿਕਲਦੇ ਹਾਂ ਇੱਥੋਂ ਦੀ। ਆਪਾਂ ਨੂੰ ਵੀ ਮੈਨੂੰ ਕਿ ਚਲੋ ਪੰਜ ਘੰਟੇ ਤਾਂ ਲੱਗ ਜਾਣਗੇ ਰਾਜਪੁਰੇ ਪਹੁੰਚਣ 'ਚ। ਇਸ ਤੋਂ ਪਹਿਲਾਂ ਆਪਾਂ ਰਸਤੇ 'ਚ ਰੁਕਣਾ ਸਰਹੰਦ, ਆਪਣਾ ਪਤਾਰਸੀ, ਫਿਰ ਨਿਕਲਾਂਗੇ ਪਿੰਡੋਂ। ਮੇਰੇ ਖਿਆਲ ਸ਼ਾਮੀ ਸੱਤ ਅੱਠ ਵਜੇ ਆਪਾਂ ਘਰੇ ਵੜਾਂਗੇ, ਜਿਹੜਾ ਟਾਈਮ ਹੋ ਰਿਹਾ ਜਿਸ ਹਿਸਾਬ ਨਾਲ। ਇਹ ਚੀਜ਼ ਆਪਾਂ ਲੈ ਕੇ ਜਾ ਰਹੇ ਹਾਂ ਜਿਹੜੇ ਬੀਜ। ਆਪਾਂ ਨਿਕਲ ਗਏ ਜੀ ਉੱਥੋਂ। ਉੱਥੋਂ ਟਾਈਮ ਸੀਗਾ ਨਿਕਲਣਾ ਤਿੰਨ ਤੇ ਤਿੰਨ ਦਸ ਤੇ ਨਿਕਲੇ ਆਪਾਂ। ਦੇਖਦੇ ਹਾਂ ਆਪਾਂ ਨੂੰ ਪਹਿਲਾਂ ਜਿੱਥੇ ਆਪਣਾ ਸਟੇ ਮੇਨ ਰੁਕਣ ਦਾ ਹੈਗਾ ਸਰਾਏ ਬੰਜਾਰਾ, ਉੱਥੇ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਉਹ ਤੋਂ ਬਾਅਦ ਘਰ ਦੇਖਾਂਗੇ ਕਿੰਨੇ ਵਜੇ ਪਹੁੰਚਾਂਗੇ। ਇੱਥੋਂ ਘੱਟੋ ਘੱਟ ਮੰਨ ਕੇ ਚੱਲੋ ਦੋ ਸੌ ਤੀਹ ਚਾਲੀ ਕਿਲੋਮੀਟਰ ਆਪਾਂ ਨੂੰ ਪਿੰਡ ਪੈਣਾ ਆਪਣਾ, ਚਾਲੀ ਕਿਲੋਮੀਟਰ। ਜੱਦੋ ਜਹਿਦ ਚੱਲ ਰਹੀ ਹੈ ਜੀ ਇਹਨਾਂ ਨੂੰ ਪਾਰ ਕਰਨ ਦੀ। ਪਹਿਲਾਂ ਇਹ ਅੜ ਗਈ, ਹੁਣ ਇਹ ਘੋੜਾ ਅੱਗੇ ਹੋ ਗਿਆ। ਪਹਿਲਾਂ ਗੰਨੇ ਦੀ ਰੇਹੜੀ ਸੀਗੀ, ਹੁਣ ਇਹਨੂੰ ਕਰਾਂਗੇ ਪਾਰ। ਸਿੰਗਲ ਰੋਡ ਆ, ਟ੍ਰੈਫਿਕ ਅੱਗੇ ਪਿੱਛੇ ਤੋਂ ਆ ਰਹੀ ਹੈ ਦੋਨੋਂ ਪਾਸੇ ਤੋਂ।
ਚੱਲ ਮਿੱਤਰਾ, ਬਾਏ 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 ਬਾਏ। ਦੋਸਤੋ, ਆਪਾਂ ਜਲੰਧਰ ਹਾਈਵੇ ਤੇ ਆ ਗਏ ਹਾਂ ਜੀ, ਜਲੰਧਰ ਅੰਮ੍ਰਿਤਸਰ ਤੇ। ਤੇ ਜਲੰਧਰ ਇੱਥੋਂ ਤਕਰੀਬਨ ਅਜੇ ਪਿਆ ਮੇਰੇ ਕੋਲ ਸੱਠ ਕਿਲੋਮੀਟਰ ਪਿਆ। ਸੀ ਐਨ ਜੀ ਪਵਾ ਕੇ ਚੱਲਦੇ ਹਾਂ। ਅੱਜ ਨਾ ਕਲੋਲ ਹੋ ਗਿਆ। ਅੱਜ ਆਪਾਂ ਘੱਟੋ ਘੱਟ ਮੇਰਾ ਖਿਆਲ ਛੇ ਸੱਤ, ਤਿੰਨ ਚਾਰ ਵਾਰ ਦਾ ਦੁੱਧ ਪੀ ਲਿਆ, ਦੋ ਤਿੰਨ ਵਾਰ ਪੀ ਲਈ ਚਾਹ, ਰੋਟੀ ਸਵੇਰ ਦੀ ਨਹੀਂ ਖਾਈ। ਲੰਗਰ ਰੋਟੀ ਵਾਲਾ ਕਿਤੇ ਮਿਲਿਆ ਨਹੀਂ, ਦੁੱਧ ਦਾ ਲੰਗਰ ਜ਼ਿਆਦਾ ਸੀਗਾ ਅੱਜ। ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਅੱਜ ਦੁੱਧ ਦਾ ਲੰਗਰ ਤਕਰੀਬਨ ਜ਼ਿਆਦਾ ਚੱਲ ਰਿਹਾ। ਰੋਟੀ ਅੱਜ ਰਹਿ ਗਈ, ਦੇਖਦੇ ਹਾਂ ਅੱਗੇ ਰੋਟੀ ਦਾ ਲੰਗਰ ਮਿਲ ਗਿਆ ਖਾਵਾਂਗੇ, ਨਹੀਂ ਫਿਰ ਹੋਰ ਕੁਛ ਲੈ ਲਾਂਗੇ ਅੱਧੇ ਇੱਕ ਅੱਧਾ ਆਈਟਮ ਖਾਣ ਨੂੰ। ਆਖ ਨੂੰ ਸਵੇਰ ਦੀ ਵੇਟ ਕਰਨ ਤੋਂ ਬਾਅਦ ਆਪਾਂ ਨੂੰ ਹੁਣ ਲੰਗਰ ਮਿਲ ਗਿਆ। ਲੰਗਰ ਹੈ ਪਰਲੀ ਸਾਈਡ। ਲੰਗਰ ਖਾਣਾ ਯਾਰ, ਭੁੱਖ ਲੱਗਦੀ ਹੈ। ਸ਼ਾਮ ਦੇ ਚਾਰ ਵੱਜ ਗਏ, ਸਵੇਰ ਦੀ ਚਾਹ ਚਾਹ ਪੀ ਕੇ ਚਾਹ ਚਾਹ ਹੋਈ ਹੋਈ ਆ। ਹੁਣ ਲੰਗਰ ਛਕਣ ਜਾ ਰਹੇ ਆ, ਸਾਹਮਣੇ ਸਾਰਾ ਲੰਗਰ ਦੂਰ ਤੋਂ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਪਾਂ ਦਾਲ ਤੇ ਕੜੀ ਚੌਲ, ਸੁੱਕੀ ਸਬਜ਼ੀ ਇੱਕ ਨੰਬਰ ਬਣੀ ਹੋਈ ਸੀਗੀ। ਸਵੇਰ ਦੀ ਖਾਈ ਨਹੀਂ, ਮੰਨ ਕੇ ਚਲੋ ਤਿੰਨ ਸੌ ਕਿਲੋਮੀਟਰ ਗੱਡੀ ਚਲਾਤੀ। ਤਿੰਨ ਸੌ ਕਿਲੋਮੀਟਰ ਗੱਡੀ ਚਲਾਉਣ ਤੋਂ ਬਾਅਦ ਆਪਾਂ ਖਾਈ ਰੋਟੀ, ਚਾਹ ਤਾਂ ਪੀ ਲਈ ਸੀ ਕਈ ਵਾਰ। ਲੰਗਰ ਪ੍ਰਸ਼ਾਦਾ ਬਹੁਤ ਸੋਹਣਾ ਬਣਿਆ ਸੀਗਾ। ਫਿਲਹਾਲ ਹਜੇ ਆਪਾਂ ਵੀ ਘੱਟੋ ਘੱਟ ਮੰਨ ਕੇ ਚਲੋ ਦੋ ਸੌ ਕਿਲੋਮੀਟਰ ਆਪਾਂ ਨੂੰ ਹਜੇ ਹੋਰ ਜਾਣਾ ਤਕਰੀਬਨ ਆਪਣੇ ਪਿੰਡ ਤੱਕ। ਚੱਲਦੇ ਆ, ਮਾਰਦੇ ਗੱਡੀ ਦੀ ਸੈਲਫ। ਇਹ ਏਰੀਆ ਬਿਆਸ ਦਾ ਜੀ, ਬਿਆਸ। ਤੇ ਇਹ ਆ ਗਏ ਜੀ ਬਿਆਸ ਦਰਿਆ। ਪਹਿਲਾਂ ਤੁਹਾਨੂੰ ਸਤਲੁਜ ਦਿਖਾਇਆ ਸੀਗਾ, ਫਿਰ ਬਿਆਸ। ਬਿਆਸ ਟੋਲ ਤੇ ਲੱਗੇ ਹੋਏ ਲੰਬੀ ਲਾਈਨ। ਬਾਈ ਨੇ ਪਹਿਲਾਂ ਤੈਅ ਬਣਾ ਰੱਖੀ ਹੈ, ਚੱਕ ਚੱਕ ਫੜਾਈ ਜਾਓ। ਇਹ ਬਾਈ ਸੂਟ ਦਿਖਾ ਰਿਹਾ, ਜਿਹਨੇ ਸੂਟ ਲੈਣਾ ਕਿਹੜੇ ਰੰਗ ਦਾ ਲੈਣਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਕਰਤਾਰਪੁਰ। ਤੇ ਇਹ ਬਣਿਆ ਦਾ ਇਹ ਬਣਿਆ ਹੋਇਆ ਜੀ ਸ਼ਹੀਦਾਂ ਸ਼ਹੀਦਾਂ ਦੇ ਯਾਦਗਾਰ ਦ੍ਰਿਸ਼ ਬਣੇ ਹੋਏ ਅੰਦਰ। ਜੰਗ ਇਹ ਆਜ਼ਾਦੀ ਦੀ ਯਾਦਗਾਰ ਹੈ ਜੀ। ਇਹ ਹੈ Kartarpur Sahib. Lovely Profile University, L P U, Lovely Profile University. ਇਹ ਜਲੰਧਰ ਤੋਂ ਵੀਹ ਕਿਲੋਮੀਟਰ, ਪੰਦਰਾਂ ਵੀਹ ਪੰਦਰਾਂ ਕਿਲੋਮੀਟਰ ਪਹਿਲਾਂ ਰਹਿ ਜਾਂਦੀ ਹੈ ਜਦੋਂ ਆਪਾਂ ਲੁਧਿਆਣੇ ਤੋਂ ਆ ਰਹੇ ਹਾਂ।
ਹਾਂਜੀ ਦੋਸਤੋ, ਸ਼ਾਮ ਦੇ ਵੱਜ ਗਏ ਛੇ ਤੇ ਦੇਖਦੇ ਹੀ ਦੇਖਦੇ ਹੋ ਗਿਆ।
ਮੈਂ ਬੇਅੰਤਾ।
ਆ ਚੱਲੇ ਨੇ ਮੁੰਡੇ ਆਪਣਾ ਫਤਿਹਗੜ੍ਹ ਸਾਹਿਬ। ਆਰਾਮ ਨਾਲ ਜਾਓ ਵੀਰੇ, ਆਰਾਮ ਚ ਸਾਈਡ 'ਚ ਯਾਰ, ਕਿਉਂ ਗਲਤ ਆ ਤੁਹਾਡੇ ਵਾਸਤੇ ਯਾਰ। ਇਹ ਤਾਂ ਦੇਖਣ ਲੱਗੇ ਜਿੱਦਾਂ ਵੱਡੀਆਂ ਚੱਕੀਆਂ ਨਹੀਂ ਹੁੰਦੀ, ਚੱਕੀ ਹੈ, ਚੱਕੀ ਟਾਈਪ ਹੈ, ਪਤਾ ਨਹੀਂ ਕੀ ਰੱਬ ਜਾਣੇ ਹੁਣ।
ਰੱਛਾ ਹੋਈ
ਲੈ ਵੀ ਉਹ ਪਿਕਅਪ ਲੱਦ ਰੱਖੀ ਹੈ ਸਾਰੀ ਉੱਪਰ ਤੇ ਵੀ, ਉਹ ਠੰਡੀ ਹਵਾਵਾਂ ਕਰ ਰੱਖੀਆਂ ਇਕੱਠੇ ਉੱਪਰ। ਸਾਰੇ ਬਾਈ ਬੈਠੇ ਲੋਈਆਂ ਲੇਗਾ, ਠੰਡੀ ਹਵਾਵਾਂ, ਠੰਡੀ ਹਵਾ ਕੇ ਨਜ਼ਾਰੇ ਲੈ ਰਹੇ ਆ। ਸਾਰਿਆਂ ਲੋਈ ਲੈ ਰੱਖੀ ਆ, ਪਰ ਵੱਧ ਤੇ ਵੱਧ ਠੰਡੀ ਹਵਾ ਲੱਗ ਰਹੀ ਨੇ ਉੱਪਰ, ਕਿਉਂਕਿ ਪਿਕਅਪ ਗੱਡੀ ਛੋਟੀ ਆ, ਉੱਚੀ ਘੱਟ ਆ, ਹਵਾ ਪੂਰੀ ਲੱਗੇਗੀ ਇਹਨਾਂ ਬੰਦਿਆਂ ਨੂੰ, ਬਾਈਆਂ ਨੂੰ। ਹਾਂਜੀ, ਅੱਜ ਪਹਿਲੀ ਵਾਰ ਫਸੇ ਹਾਂ ਲਾਡੋਵਾਲ ਟੋਲ। ਸਤਲੁਜ ਰਾਵੀ ਤੋਂ ਵੀ ਪਹਿਲਾਂ ਜਾਮ, ਲੰਬਾ ਜਾਮ ਹੈ ਟੋਲ ਟੈਕਸ ਤੇ। ਮੰਨ ਕੇ ਚਲੋ ਕਿਲੋਮੀਟਰ ਦਾ ਤਾਂ ਜਾਮ ਹੈ ਘੱਟ ਤੋਂ ਘੱਟ। ਜਿਉਂ ਜਿਉਂ ਅੱਗੇ ਨਾ ਉਹ ਸਤਲੁਜ ਦਰਿਆ ਦਾ ਪੁਲ ਆ ਰਿਹਾ, ਤਿਉਂ ਤਿਉਂ ਟ੍ਰੈਫਿਕ ਇਕੱਠੀ ਹੋਈ ਜਾ ਰਹੀ ਹੈ। ਦੇਖੋ ਦੋਨੋਂ ਗੱਡੀਆਂ ਕਲੋਜ਼ ਆ ਰਹੀਆਂ। ਹੁਣ ਇਹ ਟਰੱਕ ਵੀ ਇਹ ਲਾਈਨ ਸਾਡੇ ਵਾਲੀ ਲਾਈਨ 'ਚ ਵੜੇਗਾ। ਇਹ ਵਾਲਾ ਜਿੰਨੀ ਵੀ ਟ੍ਰੈਫਿਕ ਉਹ ਇੱਧਰ ਵੜਨ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਅੱਗੇ ਆ ਗਿਆ ਪੁਲ ਛੋਟਾ। ਹੁਣ ਆਪਾਂ ਨੂੰ ਵੀ ਥੋੜ੍ਹਾ ਡਰ ਲੱਗੀ ਜਾ ਰਿਹਾ ਵੀ ਕੋਈ ਇੱਧਰ ਉੱਧਰ ਨੁਕਸਾਨ ਨਾ ਕਰਦੇ ਗੱਡੀ ਦਾ। ਜਿੰਨਾ ਜਿੰਨਾ ਪੁਲ ਦੇ ਕਰੀਬ ਹੈ ਜਿਹੜੇ ਸਾਰੇ ਇੱਕ ਦੂਜੇ ਦੇ ਕਲੋਜ਼ ਹੋਈ ਜਾ ਰਹੇ ਆ। ਉਹ ਦੇਖੋ ਦੋਵਾਂ ਦੀ ਟੱਕਰ ਹੋ ਗਈ ਨਾ, ਕਿਆ ਕਿਹਾ ਸੀਗਾ, ਉਹ ਟੱਕਰ ਗਿਆ ਦੋਵੇਂ ਗੱਡੀਆਂ। ਹੋ ਗਿਆ ਕਲੇਸ਼ ਵਾਲਾ ਕੰਮ, ਲੱਗ ਗਿਆ ਸੀ, ਬਚਾਅ ਹੋ ਗਿਆ, ਚੁੱਪ ਹੋ ਕੇ ਲੰਘ ਗਿਆ। ਕਿਉਂਕਿ ਜਿਉਂ ਜਿਉਂ ਇਹ ਟਰਾਲਾ ਹੀ ਆਈ ਜਾ ਰਿਹਾ, ਮੈਂ ਟਰਾਲੇ ਤੋਂ ਡਰ ਲੱਗੀ ਜਾ ਰਿਹਾ ਵੀ ਟਰਾਲਾ ਨਾ ਛਾਂਗ ਦੇ ਸਾਈਡ 'ਚੋਂ, ਟਰਾਲੇ ਤੋਂ ਹੀ ਡਰ ਲੱਗੀ ਜਾ ਰਿਹਾ। ਇੱਕਦਮ ਆਉਂਦਾ ਹੁਰਰ ਕਰਕੇ ਅੱਗੇ ਦੀ। ਇਹ ਹੁਣ ਪੁਲ ਤੇ ਆ ਗਏ ਨਾ, ਪੁਲ ਤੇ ਆ ਕੇ ਲਾਈਨ ਬਣੇਗੀ। ਹੁਣ ਬਣੀ ਆ ਲਾਈਨ ਪੁਲ ਤੇ ਆ ਕੇ। ਨਹੀਂ ਪਹਿਲਾਂ ਇਹ ਟਰਾਲਾ ਹੋ ਗਿਆ, ਇੱਕ ਉਹ ਅੱਗੇ ਚੱਲਿਆ ਗਿਆ, ਇਹਨਾਂ ਦੋਵਾਂ ਨੇ ਡਰਾ ਰੱਖਿਆ ਸੀਗਾ। ਹੁਣ ਆ ਕੇ ਲਾਈਨ ਬਣੀ ਆ। ਇਹ ਦੇਖ, ਹਜੇ ਇਹਨੂੰ ਵੀ ਸਬਰ ਨਹੀਂ ਹੋਇਆ, ਟਰਾਲੇ ਛੱਡ ਕੇ ਹੁਣ ਇੱਧਰ ਵੜ ਰਿਹਾ। ਇਹ ਦੇਖੋ ਟਰਾਲਾ ਕਿੱਦਾਂ ਜ਼ੋਰ ਲਾ ਰਿਹਾ। ਪਹੁੰਚ ਗਏ ਜੀ ਟੋਲ ਟੈਕਸ ਤੇ। ਇਹ ਜਾਮ ਹੈ ਸੀਗਾ ਵੀਹ ਮਿੰਟ ਦਾ। ਵੀਹ ਮਿੰਟ ਚ ਕਹਿਣ 'ਚ ਤਾਂ ਕੁਝ ਨਹੀਂ ਹੁੰਦੇ, ਪਰ ਵੀਹ ਮਿੰਟ 'ਚ ਵੀ ਡਰਾਵਣਾ ਸੀਗਾ ਥੋੜਾ, ਕਿਉਂਕਿ ਅੱਗੇ ਸਤਲੁਜ ਦਰਿਆ ਆ ਗਿਆ। ਸਤਲੁਜ ਦਰਿਆ ਆਣ ਕੇ ਗੱਡੀਆਂ ਕਲੋਜ਼ ਹੋਣ ਲੱਗ ਗਈਆਂ। ਪਹਿਲਾਂ ਤਾਂ ਚਾਰ ਪੰਜ ਲਾਈਨਾਂ ਦੀ ਗੱਡੀਆਂ ਲਾਈਨ ਬਣੀ ਸੀ ਗੱਡੀਆਂ ਦੀ, ਫਿਰ ਆਣ ਕੇ ਦੋ ਗੱਡੀਆਂ ਦੀ। ਉਹ ਐ ਆਈ ਜਾ ਸੀ ਕਿ ਨਾਲ ਨਾਲ ਡਰ ਜਿਹਾ ਲੱਗੀ ਜਾ ਸੀਗਾ ਵੀ ਕੋਈ ਰਗੜ ਨਾ ਦੇ। ਵੀਹ ਮਿੰਟ ਬੜੇ ਔਖੇ ਲੰਘੇ ਜੀ। ਇਹ ਸਾਹਿਬ ਜੀ ਲੱਦੀ ਟਰਾਲੀ ਲੱਦੀ ਫਿਰ ਰਹੇ ਆ ਜਿਹ 'ਚ ਪੰਜਾਬ ਦਾ ਨਕਸ਼ਾ, ਕਈ ਚੀਜ਼ਾਂ ਲਿਖ ਰੱਖੀਆਂ ਨੇ। ਗੱਡੀ ਨਾਲੇ ਨੋੜ ਲੈਣਾ ਨਾ ਟਰਾਲੀ। ਇਹ ਸਭਾ ਤੇ ਹੀ ਜਾ ਰਹੇ ਹੋਣੇ, ਹੋਰ ਤਾਂ ਕੋਈ ਗੱਡੀ ਵਾਲਾ ਜਿਹੜਾ ਮਕਸਦ ਸਭਾ ਤੇ ਜਾਣਗੇ ਪੱਕੇ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਸਰਹੰਦ। ਬਹੁਤ ਸੰਗਤ ਆ ਰਹੀ ਹੈ, ਜਲੰਧਰ ਤੋਂ ਦੇਖਦੇ ਆ ਰਹੇ ਹਾਂ, ਪੈਦਲ ਵੀ ਆ ਰਹੇ ਨੇ, ਟਰੈਕਟਰ ਟਰਾਲੀਆਂ, ਬਹੁਤ ਦੁਨੀਆ ਆ ਰਹੀ ਹੈ। ਫਤਿਹਗੜ੍ਹ ਸਾਹਿਬ ਕੱਲ੍ਹ ਲਾਸਟ ਦੀਵਾਨ ਹੋਏਗਾ ਨਾ, ਬਹੁਤ ਸੰਗਤ ਆ ਰਹੀ ਹੈ, ਬਹੁਤ ਜ਼ਿਆਦਾ। ਬਾਈ ਕੁਛ ਨਹੀਂ ਦਿਖ ਰਿਹਾ ਅੱਗੇ, ਇੱਕਦਮ ਧੁੰਦ ਗਿਰ ਗਈ ਹੈ, ਇੱਕਦਮ ਹੀ ਗਿਰੀ ਆ ਧੁੰਦ, ਅੱਗੇ ਦਿਖ ਹੀ ਨਹੀਂ ਰਿਹਾ ਕੁਛ। ਆਪਾਂ ਅੱਗੇ ਮੁੜਨਾ, ਇਹ ਰਸਤਾ ਵੀ ਨਹੀਂ ਮੈਨੂੰ ਪਤਾ ਕਿਹੜਾ। ਇੱਕਦਮ ਗੋਲੇ ਬਣ ਕੇ ਗਿਰ ਗਏ ਆਣ ਕੇ ਉਰੇ। ਦੇਖੋ ਉਰੇ ਆਪਾਂ ਰਸਤਾ ਮੁੜਨਾ, ਪਰ ਉਰੇ ਕੁਛ ਨਹੀਂ ਪਤਾ ਲੱਗ ਰਿਹਾ ਯਾਰ। ਮੈਂ ਸੋਚ ਰਿਹਾ ਕਿਤੇ ਗਲਤ ਨਾ ਚਲਾ ਜਾ, ਮੈਨੂੰ ਐਂ ਲੱਗੀ ਜਾ ਰਿਹਾ। ਹਾਂ, ਇੱਧਰ ਤਾਂ ਕੁਛ ਨਹੀਂ ਦਿਖ ਰਿਹਾ ਯਾਰ। ਮੈਂ ਇੱਧਰ ਜਾਣਾ, ਸਿੰਗਲ ਰੋਡ ਜਾਣਾ ਨੀਚੇ ਮੈਂ। ਇਹ ਤਾਂ ਬੜਾ ਕਲੋਲ ਹੋ ਗਿਆ ਯਾਰ। ਸਮਾਨ ਉਤਾਰਨਾ ਇੱਧਰ ਹੀ ਆ, ਇਹਦਾ ਕੁਛ ਨਹੀਂ ਦਿਖ ਰਿਹਾ ਹੈਗਾ। ਓਹੋ, ਇਹ ਤਾਂ ਬੜਾ ਕਲੋਲ ਹੋ ਗਈ ਯਾਰ, ਅੱਗੇ ਤਾਂ ਕੁਛ ਨਹੀਂ ਦਿਖ ਰਿਹਾ ਹੈਗਾ। ਮੈਂ ਨਾ ਨੀਚੇ ਉਹ ਸਮਾਨ ਸਰਵਿਸ ਰੋਡ ਤੇ ਉਤਰਿਆ, ਸਮਾਨ ਉਤਾਰਨਾ ਅੱਗੇ, ਪਰ ਸਰਵਿਸ ਰੋਡ ਤੇ ਕਲੋਲ ਹੋ ਗਈ, ਦਿਖ ਹੀ ਨਹੀਂ ਰਿਹਾ, ਕੁਛ ਵੀ ਨਹੀਂ ਦਿਖ ਰਿਹਾ। ਹਾਂਜੀ ਫਰੈਂਡ, ਮੈਂ ਨਾ ਸਰਵਿਸ ਰੋਡ ਉਤਰਿਆ ਸੀਗਾ, ਉਰੇ ਉਤਾਰਨਾ ਸਮਾਨ ਮੈਂ ਜਿਹੜਾ ਲੈ ਕੇ ਆਇਆ, ਪਰ ਸਰਵਿਸ ਰੋਡ ਤੇ ਕੁਛ ਨਹੀਂ ਦਿਖ ਰਿਹਾ। ਮੈਂ ਇੱਧਰ ਮੇਨ ਰੋਡ ਆ, ਮੇਨ ਰੋਡ ਵੀ ਨਹੀਂ ਦਿਖ ਰਿਹਾ, ਤੇ ਅੱਗੇ ਮੈਂ ਮੁੜਨਾ, ਇੱਥੇ ਤਾਂ ਕੁਛ ਨਹੀਂ ਪਤਾ ਲੱਗ ਰਿਹਾ। ਬੜੀ ਕਲੋਲ ਹੋ ਗਈ ਯਾਰ, ਇੱਕਦਮ ਧੁੰਦ ਗਿਰੀ ਆ, ਇੱਕਦਮ। ਧੁੰਦ ਤਾਂ ਹੈ ਨਹੀਂ ਸੀਗੀ, ਇੱਕਦਮ ਇੱਥੇ ਆਣ ਕੇ ਧੁੰਦ ਗਿਰੀ ਆ। ਤੇ ਆਪਾਂ ਜੀ ਪਹੁੰਚ ਗਏ ਸੀਗੇ ਅੰਕਲ ਜੀ ਕੋਲ, ਸਮਾਨ ਜਿਹੜਾ ਹੈ ਸੀਗਾ ਉਤਾਰ ਲਿਆ ਤੇ ਹੁਣ ਆਪਾਂ ਫ੍ਰੀ ਹੋ ਗਏ।
ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਓਕੇ।
ਜੀ ਮਾਤਾ ਸਾਹਿਬ ਕੌਰ।
ਇੱਕਦਮ ਧੁੰਦ ਗਿਰ ਗਈ, ਪਿੱਛੇ ਰੋਡ ਸਾਫ਼ ਸੀਗਾ, ਜਦੋਂ ਮੈਂ ਸਰਵਿਸ ਰੋਡ ਉਤਰਿਆ, ਸਰਵਿਸ ਰੋਡ ਤੇ ਕੁਛ ਨਹੀਂ ਦਿਖਿਆ, ਬੜਾ ਔਖਾ ਲਾਇਆ। ਹੁਣ ਫੇਰ ਸਰਵਿਸ ਰੋਡ ਜਾਣਾ, ਫੇਰ ਅੱਗੇ ਹਾਈਵੇ ਚੜ੍ਹਨਾ। ਦੇਖਦੇ ਅੱਗੇ ਕਿਆ ਚੱਲਦਾ, ਤੁਹਾਨੂੰ ਦਿਖਾਉਂਦੇ ਆ। ਬਸ ਪਰਮਾਤਮਾ ਸੁੱਖ ਸ਼ਾਂਤੀ ਘਰੇ ਪਹੁੰਚਾ ਦੇ ਯਾਰ।
ਦੀਵਾਰਾਂ ਨੇ ਜੀ।
ਆਹ ਦੇਖੋ ਦੋਸਤੋ, ਆਪਾਂ ਨਾ ਹੁਣ ਹਾਈਵੇ ਤੇ ਚੜ੍ਹਨਾ, ਸਰਵਿਸ ਰੋਡ ਤੇ ਆਪਾਂ ਸਰਾਏ ਵਣਜਾਰੇ ਪਤਾਰਸੀ ਪਿੰਡ ਤੋਂ ਸਮਾਨ ਉਤਾਰ ਕੇ ਚੱਲੇ ਆ, ਤੇ ਆਪਾਂ ਹਾਈਵੇ ਚੜ੍ਹਨਾ ਕਿ ਕੁਝ ਨਹੀਂ ਦਿਖ ਰਿਹਾ। ਇਹ ਅੱਗੇ ਹੁਣ ਪੰਪ ਆਏਗਾ, ਪੰਪ ਤੋਂ ਥੋੜ੍ਹਾ ਬਹੁਤਾ ਝਲਕ ਜਿਹੀ ਪੈ ਜਾਏਗੀ, ਨਹੀਂ ਬਿਲਕੁਲ ਕੁਝ ਨਹੀਂ ਦਿਖ ਰਿਹਾ ਹੈਗਾ ਰੋਡ ਤੇ। ਹਾਂਜੀ ਫਰੈਂਡ, ਦੇਖੋ ਇੱਕਦਮ ਧੁੰਦ ਗਿਰੀ ਆ। ਆਪਾਂ ਅੰਮ੍ਰਿਤਸਰ ਤਰਨਤਾਰਨ ਤੋਂ ਆ ਰਹੇ ਆ, ਰਸਤਾ ਬਿਲਕੁਲ ਸਾਫ਼ ਸੀਗਾ, ਤੇ ਹੁਣ ਸਾਢੇ ਅੱਠ ਵੱਜ ਗਏ ਨੇ, ਅੱਠ ਪੈਂਤੀ ਦਾ ਟਾਈਮ ਹੈ। ਇੱਕਦਮ ਫੋਗ ਗਿਰ ਗਈ, ਕੁਝ ਨਹੀਂ ਅੱਗੇ ਦਿਖ ਰਿਹਾ, ਆਰਾਮ ਨਾਲ ਆ ਰਹੇ ਹਾਂ। ਮਤਲਬ ਐਂ ਹੋ ਰਿਹਾ, ਕਈ ਵਾਰ ਤਾਂ ਇਹ ਗੱਡੀ ਅੱਗੇ ਜਾ ਰਹੀ, ਇੱਕਦਮ ਬ੍ਰੇਕ ਮਾਰ ਜਾਂਦੀ ਹੈ, ਗੋਲਾ ਜਿਹਾ ਗਿਰਦਾ ਬਣ ਕੇ ਧੁੰਦ ਦਾ, ਇੱਕਦਮ ਬ੍ਰੇਕ ਮਾਰ ਦਿੰਦੇ ਨੇ, ਇੱਕਦਮ ਰੁਕਣਾ ਪੈਂਦਾ। ਇੱਕਦਮ ਧੁੰਦ ਗਿਰੀ ਆ।
ਲਾਇਆ ਤਾਂ ਆਪਣੇ ਨੇ।
ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਈ, ਛੇਕ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਆਪਣੇ ਪਿੰਡ। ਇਹ ਹੈਗਾ ਆਪਣੇ ਪਿੰਡ ਖੇੜੀ ਗੰਡਿਆ ਦਾ ਦ੍ਰਿਸ਼। ਕੁਛ ਨਹੀਂ ਦਿਖ ਰਿਹਾ ਰੋਡ ਦੇ ਉੱਪਰ। ਸਵੇਰ ਦੇ ਗਏ ਸੀਗੇ ਸੱਤ ਵਜੇ ਤੇ ਹੁਣ ਪਹੁੰਚੇ ਆਪਣੇ ਪਿੰਡ। ਤੇ ਆਪਾਂ ਚੱਲੇ ਅੱਜ ਘੱਟੋ ਘੱਟ ਪੰਜ ਸੌ ਪੱਚੀ ਕਿਲੋਮੀਟਰ ਗੱਡੀ ਚਲਾ ਲਈ ਆਪਾਂ ਨੇ। ਇੱਕ ਚੇਲਾ ਉਰੇ ਖੜਿਆ ਆਪਣਾ। ਹਾਂਜੀ ਦੋਸਤੋ, ਆਪਾਂ ਆ ਗਏ ਹਾਂ ਦੁਕਾਨ ਤੇ ਤੇ ਟਾਈਮ ਰਾਤ ਦੇ ਦਸ ਵੱਜ ਗਏ। ਧੁੰਦ ਨਾ ਸਾਢੇ ਅੱਠ ਵਜੇ ਦੇ ਸਰਹੰਦ ਟੱਪਣ ਤੋਂ ਬਾਅਦ ਬਹੁਤ ਗਿਰੀ ਹੈ, ਬਹੁਤ ਜ਼ਿਆਦਾ। ਬੜਾ ਔਖਾ ਗਿਆ ਆਇਆ ਗਿਆ ਰਸਤੇ 'ਚ, ਬਿਲਕੁਲ ਨਹੀਂ ਦਿਖ ਰਿਹਾ ਸੀਗਾ। ਤੇ ਬਲੌਗ ਖਤਮ ਕਰਦੇ ਹਾਂ ਜੀ, ਮਿਲਦੇ ਹਾਂ ਕੱਲ। Bye bye, good night.